A I D aid, A I D E aid ਤੇ A I D S AIDS। ਇਹਨਾਂ ਤਿੰਨਾਂ 'ਚ ਕੀ ਡਿਫਰੈਂਸ ਆ, ਆਓ ਆਪਾਂ ਦੇਖੀਏ। ਇਹ ਜਿਹੜਾ ਏਡ ਆ, ਇਹਦਾ ਮਤਲਬ ਹੁੰਦਾ ਸਹਾਇਤਾ ਜਾਂ ਹੈਲਪ, ਇਹ ਨਾਉਨ ਆ। ਔਰ ਆ ਜਿਹੜੀ ਏਡ ਆ, ਇਹ ਮਤਲਬ ਹੁੰਦਾ ਹੈ ਜਿਹੜਾ ਹੈਲਪ ਕਰਦਾ ਹੈ, one who helps, one who helps। ਜਿਹੜਾ ਕਿਸੇ ਦੀ ਮਦਦ ਕਰਦਾ, ਉਹਨੂੰ ਆਪਾਂ ਏਡ ਕਹਿੰਦੇ ਆ। ਫਰਕ ਕੀ ਹੈ? ਪਿੱਛੇ ਈ ਲੱਗਦਾ ਔਰ ਇੱਥੇ ਸਹਾਇਤਾ, ਇਹ ਸਹਾਇਤਾ ਕਰਨ ਵਾਲਾ। ਤੇ ਏਡਸ ਕੀ ਆ? ਏਡਸ ਇਹ ਬਿਮਾਰੀ ਦਾ ਨਾਮ ਆ ਔਰ ਇਹਦੀ ਫੁੱਲ ਫਾਰਮ ਤੁਸੀਂ ਜਾਣਦੇ, I think, acquired immune ਜਾਂ ਇਮਿਊਨੋ ਡੈਫੀਸ਼ੀਐਂਸੀ ਸਿੰਡਰੋਮ। ਸੋ ਯਾਦ ਰੱਖਣਾ ਹੈ, ਏਡ ਸਹਾਇਤਾ, ਏਡ ਸਹਾਇਤਾ ਕਰਨ ਵਾਲਾ ਤੇ ਏਡਸ ਇਹ ਬਿਮਾਰੀ ਦਾ ਨਾਮ ਹੈ, acquired immune deficiency syndrome. Thank you so much.